ਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਆਸ ਕਰਦੇ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਮੀਂਹ ਪੈਣ ਤੋਂ ਬਾਅਦ ਅੱਜ ਧੁੱਪ ਨਿਕਲੀ ਆ ਜੀ। ਮੀਂਹ ਬਹੁਤਾ ਨਹੀਂ ਪਿਆ, 10-15 ਮਿੰਟ ਥੋੜ੍ਹਾ ਜਿਹਾ ਭੂਰ, ਅੱਧਾ ਕੁ ਘੰਟਾ ਮੀਂਹ ਪਿਆ, ਬਾਹਲਾ ਨਹੀਂ ਮੀਂਹ ਪਿਆ ਗਾ। ਪਰ ਹੁਣ ਦਿਨ ਲੱਗਣ ਲੱਗ ਜਾਣਗੇ। ਅੱਜ ਹੈਗਾ ਜੀ ਲੋਹੜੀ ਦਾ ਤਿਉਹਾਰ। ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਜੀ। ਤੇ ਆਜੋ ਤੁਹਾਨੂੰ ਦਿਖਾਈਏ ਨਵੀਂ ਅਪਡੇਟ। ਵੀਡੀਓ ਤੇ ਬਣੇ ਰਹੋ। ਦੂਜਾ ਕੈਮਰਾ ਕਰਕੇ ਤੁਹਾਨੂੰ ਦਿਖਾਉਣੇ ਆ ਕਿ ਤੁਹਾਨੂੰ ਵੀ ਨਿਊ ਜਗ੍ਹਾ ਲੱਗਦੀ ਆ ਇਹ। ਤੇ ਆਜੋ ਜੀ, ਆਪਾਂ ਬੈਠੀਏ ਧੁੱਪੇ ਥੋੜ੍ਹਾ ਟਾਈਮ। ਰੋਟੀ ਪਾਣੀ ਕਰਕੇ ਵਿਹਲੀ ਹੋਈ ਸੀ ਮੈਂ, ਹਜੇ ਚਾਹ ਬਣਾਉਣੀ ਆ। ਮੈਂ ਸੋਚਿਆ ਥੋੜ੍ਹੀ ਜਿਹੀ ਵੀਡੀਓ ਲੈ ਲਈਏ ਤੇ ਤੁਹਾਨੂੰ ਦਿਖਾਉਣੇ ਆ ਕੀ ਕੀ ਕਰ ਰਹੇ ਆ। ਬਣੇ ਰਹੋ ਵੀਡੀਓ ਤੇ। ਲਓ ਜੀ, 13 ਦਿਨਾਂ ਦੀ ਜੇਲ੍ਹ ਕੱਟਣ ਤੋਂ ਬਾਅਦ ਬਰਾਂਡੇ ਦੀ ਜੇਲ੍ਹ ਕੱਟੀ ਪਸ਼ੂਆਂ ਨੇ। 13 ਦਿਨਾਂ ਦੀ ਜੇਲ੍ਹ ਕੱਟਣ ਤੋਂ ਬਾਅਦ ਪਸ਼ੂ ਆ ਗਏ ਬਾਹਰ ਜੀ। ਦੇਖੋ ਤੁਸੀਂ ਵੀ, ਇਹਨਾਂ ਨੂੰ ਬਾਹਰ ਬੰਨ੍ਹਤਾ ਪਾਣੀ ਪਿਆ ਕੇ, ਕਿਉਂਕਿ ਹਜੇ ਨਵ੍ਹਾਏ ਤਾਂ ਨਹੀਂ ਗੇ। ਇੱਕ ਤਾਂ ਇੱਥੇ ਜਗ੍ਹਾ ਹੈ ਨਹੀਂ ਗੀ, ਪਾਣੀ ਬਾਹਰ ਜਾਣਾ ਬੰਦ ਹੋਇਆ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਬਾਹਰ ਕੀ ਹੋ ਰਿਹਾ। ਵੀਡੀਓ ਤੇ ਬਣੇ ਰਹੋ। ਤੇ ਇੱਧਰ ਦੇਖੋ, ਸਾਰੀਆਂ ਖੜੀਆਂ ਲਿਬੜੀਆਂ, ਹਵਾ ਚੱਲਦੀ ਆ। ਹੁਣ ਧੁੱਪ ਨਿਕਲੀ, ਮੈਂ 2 ਕੁ ਮਿੰਟ ਧੁੱਪੇ ਬੈਠੀ ਸੀ, ਬੈਠਿਆ ਨਹੀਂ ਗਿਆ। ਤੇ ਇੱਧਰ ਆਪਣਾ ਬਣਾਈ ਖੁਰਲੀ ਤੇ ਆਪਾਂ ਕੱਲ੍ਹ ਦੇ ਪਸ਼ੂ ਇੱਥੇ ਬੰਨ੍ਹਣੇ ਸਟਾਰਟ ਕੀਤੇ ਆ। ਸੁੰਬਰਤਾ ਸੀਗਾ, ਗੋਹਾ ਇਕੱਠਾ ਕਰਤਾ ਸੀ, ਹਵਾ ਪੈ ਜੂਗੀ, ਥਾਂ ਸੁੱਕ ਜੂਗਾ, ਕਿਉਂਕਿ ਸਕੂਲ ਲੱਗਦੇ, ਉਹ ਵੀ ਸਕੂਲ ਗਈ ਆ, ਕੰਮ ਵਾਲੀ ਵੀ ਮਿਡ ਡੇ 'ਚ ਲੱਗੀ ਆ ਉਹ ਵੀ। ਤੇ ਇੱਧਰ ਟਾਈਮ ਹੋ ਗਿਆ 11:30 ਦਾ ਜੀ। ਪਸ਼ੂਆਂ ਨੇ ਪੱਠੇ ਖਾ ਲਏ ਤੇ ਪਾਣੀ ਪਿਆ ਕੇ ਬੰਨ੍ਹੇ ਆ ਬਾਹਰ। ਉਹਨਾਂ ਨੂੰ ਹੋ ਗਿਆ 10-20 ਮਿੰਟ ਬੰਨ੍ਹਿਆਂ ਨੂੰ ਬਾਹਰ। ਹੁਣ ਬਹਿ ਜਾਣਗੀਆਂ ਇਹ ਕੇਰਾਂ, ਇਹਨਾਂ ਨੂੰ ਵੀ ਨਵਾਂ ਲੱਗਦਾ, ਕਿਉਂਕਿ 13 ਦਿਨ ਅੰਦਰ ਖੜੀਆਂ ਰਹੇ। ਇੱਥੇ ਹੀ ਬਾਲਟੀਆਂ ਨਾਲ ਇਹਨਾਂ ਨੂੰ ਪਾਣੀ ਪਿਆਇਆ ਜਾਂਦਾ ਸੀ। ਪੱਠੇ ਤਾਂ ਚੱਲ ਇਹਨਾਂ ਨੇ ਇੱਥੇ ਖਾਣੇ ਸੀ। ਧਾਰਾਂ ਕੱਢਣ ਵੇਲੇ ਮੈਨੂੰ ਬਹੁਤ ਔਖਾ ਹੁੰਦਾ ਸੀ, ਕਿਉਂਕਿ ਇੱਕ ਦੂਜੇ ਦੇ ਜਦੋਂ ਮੈਂ ਵੰਡ ਪਾ ਕੇ ਧਾਰ ਚੋਨੀ ਹੁੰਦੀ ਆ ਪਸ਼ੂ ਨੂੰ, ਜਦੋਂ ਧਾਰ ਚੋਨੇ ਉਦੋਂ ਵੰਡ ਪਾਈਦਾ ਜਿਹੜਾ ਇਹਨਾਂ ਨੂੰ ਪਾਉਣਾ, ਫਿਰ ਇੱਕ ਦੂਜੇ ਨੂੰ ਮਾਰ ਮਰਈਆ ਕਰਦੀਆਂ ਸੀ। ਬਹੁਤ ਔਖਾ ਟਾਈਮ ਕੱਢਿਆ 13 ਦਿਨ। ਇਹਨਾਂ ਨੇ ਤਾਂ ਜੇਲ੍ਹ ਕੱਟੀ ਕੱਟੀ, ਨਾਲ ਮੈਂ ਵੀ ਕੱਟੀ। ਤੇ ਠੀਕ ਹੈ ਜੀ, ਹੁਣ ਦਿਖਾ ਦਈਏ ਇੱਧਰ ਤੋਂ ਸਟਾਰਟ ਕਰਕੇ। ਜਿਹੜੇ ਮੇਰੀਆਂ ਵੀਡੀਓ ਪੁਰਾਣੇ ਵੇਂਹਦੇ, ਉਹਨਾਂ ਨੂੰ ਤਾਂ ਪਤਾ ਵੀ ਆਪਣਾ ਪਹਿਲਾਂ ਕਿਸ ਤਰ੍ਹਾਂ ਦਾ ਸੀਗਾ। ਤੇ ਜਿਹੜੇ ਨਿਊ ਆਏ ਆ, ਪਲੀਜ਼ ਚੈਨਲ ਨੂੰ ਜੁਆਇਨ ਕਰ ਲਿਓ, ਸਬਸਕ੍ਰਾਈਬ ਕਰ ਲਿਓ ਤੇ ਪੁਰਾਣੀਆਂ ਵੀਡੀਓ ਜਾ ਕੇ ਦੇਖ ਲਿਓ ਵੀ ਕਿਸ ਤਰ੍ਹਾਂ ਦਾ ਸੀ ਪਹਿਲਾਂ ਇੱਥੋਂ ਦਾ ਮਾਹੌਲ। ਤੇ ਹੁਣ ਆਪਾਂ ਇੱਥੇ ਸਾਰੇ ਲਾਤੀ ਆ ਫਰਸ਼। ਤੇ ਇੱਥੇ ਇੱਧਰਲੀ ਢਲਾਣ ਦਾ ਪਾਣੀ ਇੱਧਰ ਬਾਥਰੂਮ ਪਸ਼ੂਆਂ ਦਾ ਇੱਧਰ ਨੂੰ ਆਊਗਾ। ਤੇ ਆਹ ਵਾਲਾ ਹੈਗਾ ਸੀਮੈਂਟ ਇੱਥੋਂ ਨਿਕਲਿਆ, ਕਿਉਂਕਿ ਜਿੱਦੇ ਮੀਂਹ ਪੈਂਦਾ ਸੀ ਉਦੇ ਹੀ ਸੀਮੈਂਟ ਪਾਉਂਦੇ ਸੀ ਉੱਪਰ ਇਹਦੇ। ਤੇ ਮੀਂਹ ਆ ਗਿਆ ਤੇ ਇੱਥੋਂ ਸ਼ੈੱਡ ਦਾ ਪਾਣੀ ਲੈਣ ਉੱਤੋਂ ਲਹਿੰਦਾ ਸੀ, ਉਹਦੇ ਕਰਕੇ ਇੱਥੋਂ ਪੱਟਿਆ ਗਿਆ, ਦੁਬਾਰਾ ਪਾ ਦੇਣਗੇ। ਇੱਧਰੋਂ ਵੀ ਐਂ ਹੋਇਆ, ਕਿਉਂਕਿ ਉੱਪਰੋਂ ਇੱਧਰੋਂ ਸ਼ੈੱਡ ਦਾ ਪਾਣੀ ਜਿਹੜਾ ਥੱਲੇ ਆਉਂਦਾ ਸੀ, ਉੱਪਰੋਂ ਇੱਧਰੋਂ ਆਉਂਦਾ ਸੀ, ਉਹਦੇ ਕਰਕੇ ਥੱਲੇ ਪੱਟਿਆ ਗਿਆ ਇਹ।
ਤੇ ਇਸ ਤਰ੍ਹਾਂ ਦੀ ਟੇਪਰ ਜਿਹੀ ਬਣਾਈ ਹੈ ਨਾਲ ਹੀ, ਕਿਉਂਕਿ ਠੇਡਾ ਠੂਡਾ ਨਾ ਵੱਜੇ ਜਾਂ ਪਸ਼ੂ ਦਾ ਪੈਰ ਪੈ ਜਾਂਦਾ ਜਾਂ ਆਪਦਾ ਕਈ ਵਾਰ ਪੈਰ ਪੈ ਜਾਂਦਾ ਇੱਥੋਂ ਆਏਂ ਜਾ ਕੇ, ਤੇ ਉਹ ਉੱਥੇ ਆਪਾਂ ਬਾਹਰ ਕੱਢਤਾ। ਇੰਨਾ ਥੋੜ੍ਹਾ ਜਿਹੀ ਜਗ੍ਹਾ ਆਪਾਂ ਨੀਵੀਂ ਰੱਖੀ ਆ ਪਸ਼ੂਆਂ ਵਾਲੀ, ਤਾਂ ਕਿ ਵੀ ਬਾਥਰੂਮ ਵਿਹੜੇ 'ਚ ਨਾ ਆਵੇ। ਥੋੜ੍ਹੀ ਜਿਹੀ ਜਗ੍ਹਾ ਨੀਵੀਂ ਰੱਖ ਲਈ ਹੈ, ਇੰਚ 2 ਇੰਚ ਨੀਵੀਂ ਰੱਖੀ ਹੈ ਇਸ ਵਿਹੜੇ ਨਾਲੋਂ। ਬੰਨ੍ਹਣੇ ਤਾਂ ਇੱਧਰ ਵੀ ਪਸ਼ੂ ਆ, ਪਰ ਉੱਧਰ ਥੋੜ੍ਹਾ ਜਿਹਾ ਜ਼ਿਆਦਾ ਰਹਿਣਾ। ਇੱਧਰ ਆਪਾਂ ਪਸ਼ੂਆਂ ਦੇ ਇੱਕ ਤਾਂ ਇੱਥੇ ਐਕਸਟਰਾ ਸੀਗਾ ਕੁੰਡਾ ਬਚਦਾ, ਉਹ ਗੱਡਤਾ। ਤੇ ਇੱਧਰ ਆਪਾਂ ਇਸ ਤਰ੍ਹਾਂ ਵਿਹੜੇ ਦੇ ਵਿੱਚ ਕਿੱਲਿਆਂ ਦੀ ਥਾਂ ਤੇ, ਕਿਉਂਕਿ ਕਿੱਲੇ ਇੱਕ ਤਾਂ ਇਹ ਪੱਟ ਲੈਂਦੀਆਂ, ਦੂਜਾ ਐਂ ਟਰੈਕਟਰ ਟਰਾਲੀ ਮੁੜਨਾ ਉਦੋਂ ਕਿੱਲੇ ਤੰਗ ਕਰਦੇ ਆ, ਤਾਂ ਕਰਕੇ ਆਹ ਕੁੰਡੇ ਦਿੱਤੇ ਆ ਇੱਧਰ। ਹਜੇ ਕੱਢੇ ਨਹੀਂ, ਸੀਮੈਂਟ ਦੇ 'ਚ ਹੀ ਦੱਬੇ ਗਏ, ਕਿਉਂਕਿ ਉੱਤੇ ਮੀਂਹ ਪੈ ਗਿਆ ਉਹਦੇ ਜਿੱਦੇ ਸੀਮੈਂਟ ਪਾਉਂਦੇ ਸੀ। ਚਲੋ ਜਕੜ ਜਿਹੀ ਵੱਜ ਗਈ ਇੱਟਾਂ ਦੀ। ਤੇ ਇਸ ਤਰ੍ਹਾਂ ਕਰਕੇ ਇਹ ਕੁੰਡੇ ਦਿੱਤੇ ਆ ਵਿੱਚ ਇਹਦੇ ਫਰਸ਼ ਦੇ। ਤੇ ਇਸ ਤਰ੍ਹਾਂ ਦਾ ਆਪਣਾ ਵਿਹੜਾ ਬਣ ਗਿਆ। ਇੱਧਰ ਆਪਣੇ ਬਾਥਰੂਮ 'ਚ ਵੀ ਕੰਮ ਕਰ ਰਿਹਾ ਕਾਰੀਗਰ, ਟਾਈਲਾਂ ਲਾ ਰਿਹਾ। ਤੇ ਆਹ ਆਪਣਾ ਥੜਾ ਇੱਕ ਇੱਟ ਨੀਵਾਂ ਕਰਨਾ। ਤੇ ਇੱਧਰ ਟੋਏ ਆ, ਹਜੇ ਖਲਾਰਾ ਉਵੇਂ ਹੀ ਪਿਆ, ਕੁਛ ਨਹੀਂ ਚੱਕਿਆ। ਅੱਜ ਧੁੱਪ ਲੱਗੀ ਕਰਕੇ ਮੈਂ ਵੀਡੀਓ ਬਣਾਉਣ ਲੱਗ ਗਈ। ਇੱਕ ਮਿਸਤਰੀ ਬਾਹਰ ਕੰਮ ਕਰਦੇ ਕਰਕੇ ਤਾਂ ਮੈਂ ਵੀ ਵੀਡੀਓ ਮੈਂ ਕਿਹਾ ਬਣਾ ਲਾਂ, ਚੱਲ ਵਿਹੜਾ ਕੋਈ ਨਹੀਂ ਇੱਥੇ, ਨਹੀਂ ਫਿਰ ਰੌਲਾ ਗਲਾ ਜਿਹਾ ਵਿੱਚ ਪੈਂਦਾ ਹੈ ਨਾ, ਚੰਗਾ ਜਿਹਾ ਨਹੀਂ ਲੱਗਦਾ ਮੈਨੂੰ। ਤਾਂ ਕਰਕੇ ਇੱਧਰ ਖੇਲ 'ਚ ਪਾਣੀ ਦੇ ਵਿੱਚ ਰੱਖੀਆਂ ਟਾਈਲਾਂ ਜਿਹੜੀਆਂ ਬਾਥਰੂਮ 'ਚ ਲੱਗ ਰਹੀਆਂ। ਤੁਹਾਨੂੰ ਆਪਾਂ ਜਦੋਂ ਰੈਡੀ ਹੋ ਗਿਆ ਉਦੋਂ ਦਿਖਾਵਾਂਗੇ ਵੀ ਕਿਸ ਤਰ੍ਹਾਂ ਬਾਥਰੂਮ ਤਿਆਰ ਕਰਿਆ, ਸਿੰਪਲ ਜਿਹਾ। ਤੇ ਆਜੋ ਜੀ, ਤੁਹਾਨੂੰ ਦਿਖਾ ਦਈਏ ਬਾਹਰ ਦਾ ਵਿਊ ਕਿਸ ਤਰ੍ਹਾਂ ਦਾ ਵਾ। ਇੱਥੋਂ ਲੈ ਕੇ ਫਿਰ ਆਪਾਂ ਕੈਮਰਾ ਬਣਾ ਦਿੰਨੇ ਹਾਂ। ਇਸ ਤਰ੍ਹਾਂ ਦਾ ਵਿਹੜਾ ਬਣ ਗਿਆ, ਦੋ ਸਟੈਪ ਜਾਣਗੇ, ਉੱਥੋਂ ਢਲਾਣ ਬਣਾਤੀ ਹੈ ਇਸ ਤਰ੍ਹਾਂ ਕਰਕੇ। ਤੇ ਇੱਧਰਲਾ ਕੰਮ ਹਜੇ ਕਰਨ ਵਾਲਾ ਰਹਿੰਦਾ, ਕਿਉਂਕਿ ਬਾਥਰੂਮ ਦਾ ਕੰਮ ਹੋਊਗਾ, ਉਦੋਂ ਬਾਅਦ ਦੇ ਵਿੱਚ ਇੱਥੋਂ ਕੰਮ ਸਟਾਰਟ ਹੋਊਗਾ। ਕੇਰਾਂ ਇੱਥੇ ਲੰਘਣ ਵਾਸਤੇ ਐਂ ਇੱਟਾਂ ਜਿਹੀਆਂ ਚਿੰਤੀਆਂ ਸੀਗੀਆਂ, ਹਜੇ ਉਹ ਤਾਂ ਉਹ ਸਾਫ਼ ਕਰਨ ਵਾਲਾ। ਠੀਕ ਹੈ ਜੀ, ਤੁਸੀਂ ਦੱਸਿਓ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਿਸ ਤਰ੍ਹਾਂ ਦਾ ਲੱਗਾ ਫਰਸ਼ ਲਾਉਣਾ ਇੱਟਾਂ ਦਾ। ਇੰਟਰਲੋਕ ਮੈਨੂੰ ਵਧੀਆ ਨਹੀਂ ਲੱਗਦਾ ਜੀ, ਕਿਉਂਕਿ ਮਿੱਟੀ ਉਹਦੇ ਵਿੱਚ ਦੀ ਨਿਕਲਦੀ, ਨਾਲੇ ਇੰਟਰਲੋਕ ਇੰਨੀਆਂ ਇੱਟਾਂ ਜਿਹੜੀਆਂ ਉਹ ਮਜ਼ਬੂਤ ਨਹੀਂ ਹੁੰਦੀਆਂ। ਭਾਰੀ ਚੀਜ਼ ਟਰੈਕਟਰ ਟਰਾਲੀ ਜਦੋਂ ਝੋਨੇ ਕਣਕ ਦੀ ਭਰੀ ਲੰਘਦੀ ਹੈ ਤੇ ਟੁੱਟ ਜਾਂਦੀਆਂ ਉਹ। ਠੀਕ ਹੈ ਜੀ, ਆਜੋ ਤੁਹਾਨੂੰ ਬਾਹਰ ਦਾ ਵਿਊ ਦਿਖਾ ਦਈਏ। ਗੇਟ ਆਪਾਂ ਫੁੱਟ ਉੱਪਰ ਚੱਕਤਾ, ਇੱਥੋਂ ਨੀਵਾਂ ਥਾਂ ਸੀ, 1 ਫੁੱਟ ਗੇਟ ਚੱਕਤਾ ਹੋਰ।
ਲਓ ਜੀ, ਆਪਾਂ ਗੇਟ ਲਈਏ ਖੋਲ੍ਹ। ਤੇ ਤੁਹਾਨੂੰ ਖਾਲੀਪਣ ਕੀ ਮਹਿਸੂਸ ਹੋਇਆ, ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਆਪਣੇ ਪਸ਼ੂਆਂ ਦੇ ਵਿੱਚ ਕੀ ਘਾਟ ਹੈ। ਅੱਜ ਤੁਹਾਨੂੰ ਦਿਖਾਉਣੇ ਆ ਕੀ ਘਾਟ ਹੈ। ਇੱਧਰ ਆਪਾਂ ਗਲੀ ਵੀ ਉੱਪਰ ਚੱਕਤੀ। ਇਸ ਤਰ੍ਹਾਂ ਕਰਕੇ ਗੇਟ ਦਾ ਫਰੰਟ ਹਜੇ ਬੰਦ ਆ। ਠੀਕ ਹੈ ਜੀ। ਉਹ ਫਿਰਦੀ ਆਪਣੀ ਕਮੀ ਸੁਲਤਾਨ, ਓ ਦਾਰੇ, ਦਾਰੇ, ਆ ਜਾ ਸੁਲਤਾਨ। ਬਾਹਰ ਦਾ ਵਿਊ ਦੇਖ ਲਓ ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ, ਕਿਉਂਕਿ ਜੀ ਇਹ ਵੀ ਬੈਠੇ ਬੈਠੇ ਬਹਿਕ ਗਏ ਸੀ ਤੇ ਇਹਨਾਂ ਨੂੰ ਛੱਡਿਆ ਇੱਥੇ, ਮੱਝਾਂ ਥੱਲੇ ਪੈਂਦੇ ਸੀ, ਇਸ ਲਈ ਇਹਨਾਂ ਨੇ ਵਾਹਣ 'ਚ ਉਤਾਰਤੇ। ਉੱਥੇ ਹੁਣ ਪੱਠੇ ਖਾ ਲੈਣਗੇ। ਤੇ ਚਲੋ ਜੀ, ਅੱਜ ਦੀ ਵੀਡੀਓ the and ਵੀ ਆਪਾਂ ਇੱਥੇ ਕਰਦੇ ਹਾਂ ਤੇ ਚਾਹ ਦਾ ਟਾਈਮ ਹੋ ਗਿਆ ਤੇ ਚਾਹ ਬਣਾ ਲਈਏ। ਤੇ ਵੀਡੀਓ ਨੂੰ ਪਲੀਜ਼ ਫੁੱਲ ਵਾਚ ਕਰ ਲਿਓ, ਜਿਹੜੇ ਨਿਊ ਆ ਉਹਨਾਂ ਨੂੰ ਜੁਆਇਨ ਕਰ ਲਿਓ, ਜਿਨ੍ਹਾਂ ਦਾ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਵੀਡੀਓ ਜ਼ਰੂਰ ਦੱਸਿਓ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ, ਵਿਹੜਾ ਕਿਸ ਤਰ੍ਹਾਂ ਦਾ ਲੱਗਾ ਫਰਸ਼ ਬੰਨ੍ਹਣ ਤੋਂ ਬਾਅਦ। ਠੀਕ ਹੈ ਜੀ, ਪਸ਼ੂ ਆਪਾਂ ਤਾਂ ਨਹੀਂ ਨਵ੍ਹਾਏ ਕਿਉਂਕਿ ਬਾਹਰ ਪਾਣੀ ਦਾ ਨਿਕਾਸ ਬੰਦ ਹੈ। ਓਕੇ ਜੀ, ਬਾਏ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ ਤੇ ਧੰਨਵਾਦ ਸਾਰਿਆਂ ਦਾ। ਫੁੱਲ ਵਾਚ ਵੀਡੀਓ ਕਰ ਲਿਓ ਜੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ, ਜੇ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਕਮੈਂਟ ਵੀ ਕਰ ਦਿਓ। ਠੀਕ ਹੈ ਜੀ, ਓਕੇ ਬਾਏ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।